ਲੋ ਜੀ ਸਾਡਾ ਪਹਿਲਾ ਕਰੈਕਟਰ ਭੋਲਾ ਜੀ ਸਾਡਾ ਦੂਸਰਾ ਕਰੈਕਟਰ सोनू ਟੇਲਰ ਸਾਡਾ ਤੀਸਰਾ ਕਰੈਕਟਰ ਭੋਲੀ گاਾਂ ਇਹ ਪਾਇ ਕਿ ਨਹੀਂ ਪਾਇ ਨਾ ਡੱਗਾ ਪਾਦੇ ਉਹ ਪਾਇ ਆ ਪਠੇ ਯਾਰ ਮੈਂ ਫੋਨ ਕਰਾਂ ਟਮਾਟਰ ਟੇਲਰ ਨੂੰ ਆਇਆ ਨਹੀਂ ਯਾਰ ਅਜੇ ਤੱਕ ਪੁੱਛਾਣ ਨੂੰ ਕਪੜੇ ਸੀਤੇ ਗਨੇ ਜਿੱਤੇ ਵਿਆਹ ਸੱਟੇ ਆ ਗਿਆ ਓ ਯਾਰ ਆਪੇ ਤਾਂ ਫੋਨ ਆ ਗਈ ਹਲੋ ਹਲੋ हां जी टेलर साहब हां पल्ले ओ एक बड़ा जरूरी काम रहगा बंदे इकदे चा। रह गए कपड़े ਸਾਡੇ ਢੀਨੇ ਵਾਲੇ ਅੱਛਾ ਚੱਲ ਫੋਨ ਰੱਖ ਤੇ ਮੈਂ ਆਉਂਦਾ ਆ ਤੂੰ ਛੇਤੀ ਆ ਆਓ ਲਈ ਆਜੋ ਆਜੋ ਦੇਖਦੇ ਹਾਂ ਇਹਦਾ ਆ ਜਾ ਤਾ ਜਾ ਜਾ ਬਈ ਕੰਮ ਰਗੋਦਾ ਲੈ ਕਰਦੇ ਸੌਣ ਕੌਣ ਆ ਜੀ ਆ ਵੀ ਭੋਲਿਆ ਫੋਨ ਕੀਤਾ ਸੀ ਸੇਲਰ ਸਾਹਿਬ ਤੁਹਾਨੂੰ ਡਿਕਣ ਦੇ ਆਓ ਆਓ ਮਰਾ ਜੀ ਠੀਕ ਆ ਜੀ ਹਾਂ ਜੀ ਠੀਕ ਠਾਕ ਵਧੀਆ ਜੀ ਅੱਛਾ ਗੱਲ ਹੈਗੀ ਇਦਾਂ ਪਈ ਕੰਮ ਇੱਕ ਖਰਾਬ ਹੋ ਗਿਆ ਬਹੁਤ ਜ਼ਿਆਦਾ ਕਪੜੇ ਦਿੱਤੇ ਤੁਸੀਂ ਸਾਰੇ ਸਾਡੇ ਕੋਲਿਆ ਯਾਰ ਸੀਤਾ ਤੇਰਾ ਕੋਟ ਪੰਡ ਸੀਤਾ ਅੱਛਾ ਡੈਡੀ ਦਾ ਵੀ ਪੰਡ ਕਮੀ ਸੀ ਸੀਤੀ ਅੱਛਾ ਮੰਮੀ ਤੇਰਾ ਵੀ ਸੂਟ ਸੀ ਸੀਤਾ ਹੁਣ ਕਿਧਾ ਯਾਰ ਰਹਿ ਗਿਆ ਯਾਰ ਇੱਕ ਬਹੁਤ ਆੜਾ ਜੀ ਨਾ ਘਰ ਦਾ ਸਮਝ ਲੋਗਾ ਹੋ ਰਹਿ ਗਿਆ ਯਾਰ ਬੱਲਾ ਹੋ ਦਿਮਾਗ ਜੀ ਨਹੀਂ ਆਇਆ ਉਹਦਾ ਕੋਈ ਗੱਲ ਨਹੀਂ ਲੈ ਲੈਂਦੇ ਨਾਪ ਚੱਲ ਨਾਪ ਕੇ ਲੈਣਾ ਪਈ ਤੇ ਕੋਲ ਹੀ ਆ ਲਓ ਨਾਪ ਇਹਦੇ ਕੱਪੜੇ ਉਹ ਇਹ ਘਰ ਦਾ ਜੀ ਆੜਾ ਹੈ ਬਰਾਤੇ ਖੰਣਾ ਆਪਾਂ ਨਾਲ ਤੂੰ ਇਹਨੂੰ ਕੋਈ ਚਾਦਰ ਚੁਤੇ ਪਾ ਕੇ ਲੈ ਜਿਓ ਯਾਰ ਉਹ ਨਾ ਨਾ ਇਹ ਕੱਪੜੇ ਸੀਨੇ ਪਹਿਨੇ ਤੁਹਾਨੂੰ ਉਹ ਨਾ ਯਾਰ ਤੇ ਯਾਰ ਢੰਗਰ ਦੇ ਕੱਪੜੇ ਏ ਆਪਾ ਨਾਲ ਬਰਾਤੇ ਖੰਡੀਆਂ ਇਹ ਇਹ ਘਰ ਦਾ ਜੀ ਆ ਸਾਡਾ ਏ ਕੁਲਿਆ ਤੇਰਾ ਦਿਮਾਗ ਸਹੀ ਆ ਇਹ ਬਰਾਤੇ ਖੰਡੀਆਂ ਤੂੰ ਸੀਣੇ ਹੈ ਕਿ ਨਹੀਂ ਸੀਣੇ ਇਹ ਦੱਸ ਮੈਨੂੰ ਉਹ ਇਹਨੂੰ ਕੋਈ ਸ਼ਰਾਰਾ ਸ਼ੁਰੂਗਾ ਲੈ ਦਿਓ ਰੈਡੀਮੇਡ ਮਿਲ ਜਾਣਾ ਤੈਨੂੰ ਰਿਸੀਪ ਦੇ ਦੇ ਕੱਪੜੇ ਇਹ ਦੇ ਕੱਪੜੇ ਤੈਨੂੰ ਸੀਣੇ ਪਹਿਣੇ ਨਹੀਂ ਤਾਂ ਅਹੀਂ ਉਹ ਭਰਾ ਕੋਈ ਪਹਿਣ ਦੇਣਾ ਤੈਨੂੰ ਕੱਪੜਿਆਂ ਕੋਪੜਿਆਂ ਦਾ ਠੀਕ ਯਾਰ ਕਿਆਹੇ ਬੰਦੇ ਆ ਯਾਰ ਤੁਸੀਂ ਇਹ ਖਾਸ ਬੰਦਾ ਆੜੇ ਘਰ ਦਾ ਜੀ ਆ ਇਹਨੂੰ ਬਰਾਤੇ ਖੜਨਾ ਆਪਾਂ ਹੁਣ ਤੂੰ ਦੇਖ ਲੈ ਆ ਵੀ ਕਿਦਾਂ ਕਰਨੀ ਪਾ ਤੂੰ ਨਾ ਯਾਰ ਇਹ ਤੁਸੀਂ ਬਰਾਤੇ ਕੱਲੀ ਖੜਨੀ ਆ ਮੈਂ ਸੁਣਿਆ ਹੀ ਲੋਕੀ ਕੁੱਤਿਆਂ ਨੂੰ ਲੈ ਜਾਂਦੇ ਚੱਲ ਮੰਨਿਆ ਕੋਈ ਗਾਂ ਹੀ ਬਰਾਤੇ ਲੈ ਜਾਂਦੀ ਐ ਇਸੇ ਕਰਕੇ ਤਾਂ ਖੜਨੀ ਆਪਾਂ ਲੋਕੀ ਕੁੱਤੇ ਲਈ ਫਿਰਦੇ ਇਹਦਾ ਫਿਰ ਵੀ ਘਰ ਦਾ ਜੀ ਆ ਦੁੱਧ ਦਿੰਦਾ ਹਨ ਇਹ ਖੜਨੀ ਆਪਾਂ ਬਰਾਤੇ ਯਾਰ ਕਿਆਹੇ ਬੰਦੇ ਆ ਉਹ ਗੱਲ ਸੁਣੋ ਭਰਾ ਮੇਰੀ ਮੇਰੇ ਕੋਲ ਮਰਦੇ ਇਹਦੇ ਕੱਪੜੇ ਕੂੜੇ ਸਨਾਈ ਮੈਂ ਬਣਾਉਣੇ ਆ ਅੱਛਾ ਆਹ ਇਹ ਬਣਾਉਣੇ ਪੈਣੇ ਤੈਨੂੰ ਨੇ ਤਾਂ ਪਿਆ ਹੇਲਾ ਕੋਈ ਨਹੀਂ ਮਿਲਣਾ ਕੱਪੜਿਆਂ ਦਾ ਆਹ ਜੋੜੇ ਤੁਹਾਡੇ ਮੋੜੇ ਭਰਾਵਾ ਹੱਥ ਨਾ ਦਿਓ ਪੈਸੇ ਇਹਨੂੰ ਤੁਸੀਂ ਬਰਾਤੇ ਜਿੱਥੋਂ ਸੀ ਵੀ ਦੇ ਸੀਦੋ ਮੱਤੇ ਆਏ ਕੱਪੜੇ ਸੀਦੋ ਡੰਗਰਾਂ ਦੇ ਬੰਗਿਆਂ ਦੇ ਬਣਦੇ ਨਹੀਂ ਚੰਗੂ ਮੈਂ ਨਹੀਂ ਦਿੰਦੇ ਇਹਨੂੰ ਹੀ ਲਾਓ ਬਰਾਤੇ ਸਜਾਵੀਏ ਇਹ ਕੀ ਗੱਲ ਬਾਤ ਹੈ ਜਾ ਵੇ ਜਾ ਬੰਨਣੇ ਪੈ ਗਏ ਚੰਤੇ ਇਹ ਡੰਡਿਆਂ ਦਾ ਕੰਮ ਹੈ